ਜੇਕਰ ਤੁਹਾਨੂੰ ਵੀ ਆਉਂਦਾ ਹੈ ਬਹੁਤ ਗੁੱਸਾ ਤਾਂ ਆਤਮਾ ਬੁੱਧ ਦੀ ਇੱਕ ਕਥਾ ਬਦਲ ਸਕਦੀ ਹੈ ਤੁਹਾਡੀ ਜ਼ਿੰਦਗੀ। ਭਗਵਾਨ ਬੁੱਧ ਇੱਕ ਪਿੰਡ ਵਿੱਚ ਉਪਦੇਸ਼ ਦੇ ਰਹੇ ਸਨ। ਉਹਨਾਂ ਕਿਹਾ ਧਰਤੀ ਮਾਂ ਵਾਂਗ ਸਹਿਣਸ਼ੀਲਤਾ ਅਤੇ ਮਾਫ਼ ਕਰਨ ਵਾਲਾ ਹੋਣਾ ਚਾਹੀਦਾ ਹੈ। ਗੁੱਸਾ ਇੱਕ ਅਜਿਹੀ ਅੱਗ ਹੈ ਜਿਸ ਵਿੱਚ ਗੁੱਸਾ ਕਰਨ ਵਾਲਾ ਦੂਜਿਆਂ ਨੂੰ ਵੀ ਸਾੜਦਾ ਹੈ ਅਤੇ ਆਪਣੇ ਆਪ ਵੀ ਸੜਦਾ ਹੈ। ਕਥਾ ਦਰਮਿਆਣ ਹੀ ਇੱਕ ਕੋਈ ਭਗਵਾਨ ਬੁੱਧ ਦੇ ਸ਼ਬਦਾਂ ਨੂੰ ਸ਼ਾਂਤੀ ਨਾਲ ਸੁਣ ਰਿਹਾ ਸੀ ਪਰ ਇੱਕ ਵਿਅਕਤੀ ਅਜੇਹਾ ਵੀ ਸੀ ਜੋ ਸੁਭਾਅ ਤੋਂ ਬਹੁਤ ਗੁੱਸੇ ਵਾਲਾ ਸੀ ਜਿਸ ਨੂੰ ਇਹ ਸਭ ਕੁਝ ਬੇਤੁਕਾ ਲੱਗ ਰਿਹਾ ਸੀ ਉਹ ਇੱਕਦਮ ਉਸੇ ਵਿੱਚ ਕਹਿਣ ਲੱਗਾ ਤੂੰ ਤਾਂ ਪਖੰਡੀਆਂ ਲੋਕਾਂ ਨੂੰ ਭੰਬਲ ਪੁੱਸੇ ਵਿੱਚ ਪਾ ਕਰ ਰਿਹਾ ਹੈ ਤੇਰੇ ਇਹਨਾਂ ਬੋਲਾਂ ਦਾ ਅੱਜ ਦੇ ਜ਼ਮਾਨੇ ਵਿੱਚ ਕੋਈ ਫਰਕ ਨਹੀਂ ਅਜਹੇ ਲਈ ਕਠੋਰ ਸ਼ਬਦ ਸੁਣ ਕੇ ਬੁੱਧ ਸ਼ਾਂਤ ਰਹਿ। ਇਹ ਦੇਖ ਕੇ ਉਹ ਵਿਅਕਤੀ ਹੋਰ ਵੀ ਗੁੱਸੇ ਵਿੱਚ ਆ ਗਿਆ ਅਤੇ ਉਹ ਬੁੱਧ ਦੇ ਮੂੰਹ ਤੇ ਥੁੱਕ ਕੇ ਉੱਥੋਂ ਚਲਾ ਗਿਆ। ਅਗਲੇ ਦਿਨ ਜਦੋਂ ਉਹ ਵਿਅਕਤੀ ਦਾ ਗੁੱਸਾ ਸ਼ਾਂਤ ਹੋਇਆ ਤਾਂ ਉਹ ਪਛਤਾਵੇ ਦੀ ਅੱਗ ਵਿੱਚ ਸੜਨ ਲੱਗਾ। ਉਹ ਆਦਮੀ ਦੇ ਨੇ ਲੋਕਾਂ ਨੂੰ ਬੁੱਧ ਬਾਰੇ ਪੁੱਛਿਆ ਤੇ ਲੱਭਦਾ ਲੱਭਦਾ ਉਸ ਕਾਂ ਪਹੁੰਚ ਗਿਆ ਜਿੱਥੇ ਉਪਰਵਚਨ ਕਰ ਦੇ ਰੈ ਸੀ ਉਹਨਾਂ ਨੂੰ ਦੇਖ ਕੇ ਉਸ ਉਸ ਵਿਅਕਤੀ ਨੇ ਕਿਹਾ ਮੈਨੂੰ ਮਾਫ ਕਰਨਾ ਪ੍ਰਭੂ ਭਗਵਾਨ ਬੁੱਧ ਨੇ ਪੁੱਛਿਆ ਭਾਈ ਤੂੰ ਕੌਣ ਹੈ ਤੁਸੀਂ ਮਾਫੀ ਕਿਉਂ ਮੰਗ ਰਿਹਾ ਹੋ ਉਸ ਨੇ ਕਿਹਾ ਕਿ ਤੁਸੀਂ ਭੁੱਲ ਗਏ ਹੋ ਮੈਂ ਉਹ ਹਾਂ ਜਿਸ ਨੂੰ ਕੱਲ ਤੁਹਾਡੇ ਨਾਲ ਬਹੁਤ ਬੁਰਾ ਸਲੂਕ ਕੀਤਾ ਮੈਂ ਸ਼ਰਮਿੰਦਾ ਹਾਂ ਮੈਂ ਆਪਣੇ ਦੁਸ਼ਟ ਚਾਲ ਚੱਲਣ ਲਈ ਮਾਫੀ ਮੰਗਣ ਲਈ ਆਇਆ ਹਾਂ ਭਗਵਾਨ ਬੁੱਧ ਨੇ ਪਿਆਰ ਨਾਲ ਕਿਹਾ ਲੰਘ ਚੁੱਕਾ ਕੱਲ ਮੈਂ ਉੱਥੇ ਹੀ ਛੱਡ ਆਇਆ ਸੀ ਅਤੇ ਤੁਸੀਂ ਅਜੇ ਵੀ ਉੱਥੇ ਹੀ ਫਸੇ ਹੋਏ ਹੋ ਤੈਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ ਤੂੰ ਪਛਤਾਇਆ ਹੈ ਤੂੰ ਪਵਿੱਤਰ ਹੋ ਗਿਆ ਹਾਂ ਹੁਣ ਤੁਸੀਂ ਅੱਜ ਵਿੱਚ ਪ੍ਰਵੇਸ਼ ਕਰੋ ਕੱਲ ਦੇ ਕਾਰਨ ਅੱਜ ਨੂੰ ਖਰਾਬ ਨਾ ਕਰੋ ਉਸ ਦਿਨ ਤੋਂ ਉਸ ਵਿਅਕਤੀ ਵਿੱਚ ਤਬਦੀਲੀ ਆਈ ਅਤੇ ਉਸ ਦੇ ਜੀਵਨ ਵਿੱਚ ਸੱਚ ਪਿਆਰ ਅਤੇ ਦਇਆ ਦੀ ਤਾਰਾ ਵੈਨ ਲੱਗ ਗਈ ਤੇ ਵੀਡੀਓ ਵਧੀਆ ਲਗੀ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਲਾਈਕ ਜ਼ਰੂਰ ਕਰਿਓ ਮਾਤਮਾ ਬੁੱਧ ਦੀ ਨਵੀਂ ਕਹਾਣੀ ਲੈ ਕੇ ਮਿਲਦੇ ਆਪਾਂ ਧੰਨਵਾਦ